ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਜਿਹੜੀ ਹੈ ਉਹ ਜ਼ਮੀਨਾਂ ਵੇਚਣ ਤੁਰ ਪਈ ਹੈ। ਮੋਹਾਲੀ ਦੇ ਵਿੱਚ ਗੁਰਦੁਆਰਾ ਅੰਬ ਸਾਹਿਬ ਦੀ ਜ਼ਮੀਨ ਜਿਹੜੀ ਹੈ ਉਹ ਕੌਡੀਆਂ ਦੇ ਭਾਅ ਵੇਚੀ ਗਈ ਹੈ ਤੇ ਮੈਨੇਜਰ ਨੂੰ ਸਸਪੈਂਡ ਕਰਕੇ ਜਿਹੜਾ ਹੈ ਉਹ ਘਰੇ ਤੋਰ ਦਿੱਤਾ ਗਿਆ। ਜਿਹੜੇ ਲਾਂਗਰੀ ਨੇ ਗਵਾਹੀ ਪਾਈ ਹੈ ਉਹ ਅਜੇ ਡਿਊਟੀ ਕਰ ਰਿਹਾ, ਔਰ ਜਿਹੜੇ ਮੈਨੇਜਰ ਨੇ ਚਿੱਠੀ ਜਾਰੀ ਕੀਤੀ ਹੈ, ਅਧਿਕਾਰ ਦਿੱਤੇ ਹੈ ਕਿ ਇਹ ਜ਼ਮੀਨ ਵੇਚਣ ਦੇ ਅਧਿਕਾਰ ਜਿਹੜੇ ਆ ਤੈਨੂੰ ਦਿੱਤੇ ਜਾਂਦੇ ਆ, ਉਸ ਸਕੱਤਰ ਤੇ ਵੀ ਕੋਈ ਕਾਰਵਾਈ ਨਹੀਂ ਹੈ। ਤੇ ਮੈਂ ਸਿਪਾਹੀ ਸਾਹਿਬ ਨੂੰ ਤਾਂ ਕੁਛ ਨਹੀਂ ਕਹਿਣਾ, ਕਿਉਂਕਿ ਸਿਪਾਹੀ ਤਾਂ ਸਿਪਾਹੀ ਹੁੰਦੇ ਆ ਤੇ ਜ਼ਿੰਮੇਵਾਰ ਤਾਂ ਕਮਾਂਡਰ ਹੈ, ਤੇ ਕਮਾਂਡਰ ਜਿਹੜਾ ਇਸ ਵੇਲੇ ਉਹ ਭਗੌੜੇ ਦਲ ਦਾ ਆਗੂ ਬਣਿਆ ਹੋਇਆ, ਜਿਹੜਾ ਪ੍ਰਧਾਨ ਹੈ। ਤੇ ਮੈਂ ਉਹਨੂੰ ਹੀ ਸਵਾਲ ਪੁੱਛਣਾ ਵੀ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਹਰ ਪ੍ਰਕਾਰ ਦੀ ਨਿਗਰਾਨੀ ਰੱਖ ਰਹੇ ਹੋ ਤੇ ਤੁਹਾਡੇ ਨੱਕ ਦੇ ਹੇਠ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜ਼ਮੀਨਾਂ ਵਿਕ ਰਹੀਆਂ ਨੇ, ਮੁਲਾਜ਼ਮ ਵਿਕ ਰਹੇ ਨੇ। ਮੁਲਾਜ਼ਮ ਜਿਹੜਾ ਹੈ ਐਡਾ ਵੱਡਾ ਕਦਮ ਜਿਹੜਾ ਹੈ ਪਿੱਛੇ ਕਿਸੇ ਸਪੋਰਟ ਤੋਂ ਬਿਨਾਂ ਬਿਲਕੁਲ ਨਹੀਂ ਕਰ ਸਕਦਾ। ਕਿਸੇ ਨਾ ਕਿਸੇ ਮੈਂਬਰ ਦੀ, ਕਿਸੇ ਨਾ ਕਿਸੇ ਅਧਿਕਾਰੀ ਦੀ ਉਹਨੂੰ ਸਪੋਰਟ ਹੋਊਗੀ, ਸ਼ਹਿ ਹੋਊਗੀ, ਹਿੱਸਾ ਪੱਤੀ ਹੋਊਗਾ, ਤਾਂ ਹੀ ਮੈਨੇਜਰ ਜਿਹੜਾ ਹੈ ਉਹ ਇਸ ਵੱਡੀ ਪੱਧਰ ਦੇ ਉੱਤੇ ਕਰਪਸ਼ਨ ਕਰਨ ਦੇ ਲਈ ਜਿਹੜਾ ਹੈ ਉਹ ਯਤਨ ਕਰ ਸਕਦਾ, ਵਰਨਾ ਕਿਸੇ ਮੁਲਾਜ਼ਮ 'ਚ ਹਿੰਮਤ ਨਹੀਂ ਹੈ ਕਿ ਉਹ ਗੁਰਦੁਆਰਾ ਸਾਹਿਬ ਦੀ ਜ਼ਮੀਨ ਨੂੰ ਜਿਹੜਾ ਵੇਚ ਕੇ ਤੇ ਆਪਣੇ ਨਿੱਜੀ ਖਾਤੇ ਦੇ ਵਿੱਚ ਉਹਦੇ ਪੈਸੇ ਪਵਾ ਦੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਖੁਦ ਮੰਨ ਲਿਆ ਕਿ ਜ਼ਮੀਨ ਵੇਚੀ ਗਈ ਹੈ। ਇਹ ਬਹੁਤ ਵੱਡਾ ਘਪਲਾ ਹੈ ਤੇ ਜਿਹੜੇ ਜ਼ਿੰਮੇਵਾਰ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ 328 ਸਰੂਪਾਂ ਵਾਂਗ ਉਹਨਾਂ ਨੂੰ ਸਸਪੈਂਡ ਕਰਕੇ ਹੀ ਸਰਨਾ ਨਹੀਂ ਚਾਹੀਦਾ। ਹੋਰ ਬਹੁਤ ਸਾਰੀਆਂ ਸਰਕਾਰੀ ਜ਼ਮੀਨਾਂ ਜਿਹੜੀਆਂ ਉਹ ਵੇਚ ਕੇ ਤੇ ਸਰਕਾਰ ਜਿਹੜੀ ਹੈ ਉਹ ਪੈਸੇ ਇਕੱਠੇ ਕਰਨ ਦੇ ਲਈ ਤਰੱਦਦ ਕਰ ਰਹੀ ਹੈ, ਯਤਨ ਕਰ ਰਹੀ ਹੈ, ਔਰ ਇਹਦੇ ਲਈ ਸਾਰੇ ਪੰਜਾਬੀ ਚਿੰਤਤ ਸੀ ਤੇ ਹੁਣ ਸਾਰੇ ਸਿੱਖ ਵੀ ਚਿੰਤਤ ਹੋ ਗਏ ਆ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਜਿਹੜੀ ਹੈ ਉਹ ਜ਼ਮੀਨਾਂ ਵੇਚਣ ਤੁਰ ਪਈ ਹੈ। ਮੋਹਾਲੀ ਦੇ ਵਿੱਚ ਗੁਰਦੁਆਰਾ ਅੰਬ ਸਾਹਿਬ ਦੀ ਜ਼ਮੀਨ ਜਿਹੜੀ ਹੈ ਉਹ ਕੌਡੀਆਂ ਦੇ ਭਾਅ ਵੇਚੀ ਗਈ ਹੈ ਤੇ ਮੈਨੇਜਰ ਨੂੰ ਸਸਪੈਂਡ ਕਰਕੇ ਜਿਹੜਾ ਹੈ ਉਹ ਘਰੇ ਤੋਰ ਦਿੱਤਾ ਗਿਆ। ਜਿਹੜੇ ਲਾਂਗਰੀ ਨੇ ਗਵਾਹੀ ਪਾਈ ਹੈ ਉਹ ਅਜੇ ਡਿਊਟੀ ਕਰ ਰਿਹਾ, ਔਰ ਜਿਹੜੇ ਮੈਨੇਜਰ ਨੇ ਚਿੱਠੀ ਜਾਰੀ ਕੀਤੀ ਹੈ, ਅਧਿਕਾਰ ਦਿੱਤੇ ਹੈ ਕਿ ਇਹ ਜ਼ਮੀਨ ਵੇਚਣ ਦੇ ਅਧਿਕਾਰ ਜਿਹੜੇ ਆ ਤੈਨੂੰ ਦਿੱਤੇ ਜਾਂਦੇ ਆ, ਉਸ ਸਕੱਤਰ ਤੇ ਵੀ ਕੋਈ ਕਾਰਵਾਈ ਨਹੀਂ ਹੈ। ਤੁਹਾਨੂੰ ਚਿੱਠੀ ਦੇ ਦਿੰਦੇ ਆ, ਕਿਹਦੇ ਸਾਈਨ ਆ ਤੁਸੀਂ ਦੇਖ ਲਿਓ ਉਹ ਚਿੱਠੀ ਦੇ ਉੱਤੇ। ਤੇ ਹੁਣ ਇੱਕ ਕਮੇਟੀ ਬਣਾਈ ਜਾਂਦੀ ਹੈ, ਕਹਿੰਦੇ ਜੀ ਪੜਤਾਲੀਆ ਕਮੇਟੀ ਪੜਤਾਲ ਕਰੂਗੀ। ਤੇ ਜਿਸ ਹਲਕੇ ਦੇ ਵਿੱਚ ਇਹ ਜ਼ਮੀਨ ਵੇਚੀ ਗਈ ਹੈ ਉਸ ਹਲਕੇ ਦੇ ਦੋ ਮੈਂਬਰ ਨੇ, ਬੀਬੀ ਪਰਮਜੀਤ ਕੌਰ ਜੀ ਲਾਂਡਰਾਂ ਤੇ ਇੱਕ ਸਰਦਾਰ ਹਰਦੀਪ ਸਿੰਘ ਜੀ। ਤੇ ਉਸ ਕਮੇਟੀ ਦੇ ਵਿੱਚ ਦੋਨੇ ਹੀ ਮੈਂਬਰਾਂ ਨੂੰ ਜਿਹੜਾ ਉਹ ਸ਼ਾਮਲ ਨਹੀਂ ਕੀਤਾ ਗਿਆ। ਇਸ ਲਈ ਸ਼ਾਮਲ ਨਹੀਂ ਕੀਤਾ ਗਿਆ ਕਿਉਂਕਿ ਉਹਨਾਂ ਨੇ ਇਹਨਾਂ ਨੂੰ ਜਿਹੜਾ ਹੈ ਕਲੀਨ ਚਿੱਟ ਜਿਹੜੀ ਹੈ ਉਹ ਦੇਣ ਨਹੀਂ ਦੇਣੀ ਹੈ। ਤੇ ਕਿੱਡੀ ਜਿਹੜੀ ਹੈ ਇਹ ਘਿਨਾਉਣੀ ਤੇ ਘਟੀਆ ਕਿਸਮ ਦੀ ਹਰਕਤ ਹੈ ਕਿ ਗੁਰਦੁਆਰਾ ਦੀ ਜ਼ਮੀਨ ਜਿਹੜੀ ਹੈ ਉਹ ਵੇਚੀ ਜਾ ਰਹੀ ਹੈ। ਇੱਕ ਮੈਨੇਜਰ ਜੇ ਜ਼ਮੀਨ ਵੇਚਦਾ ਤੇ ਜ਼ਿੰਮੇਵਾਰੀ ਕਿਹਦੀ ਹੈ? ਤੇ ਮੈਂ ਸਿਪਾਹੀ ਸਾਹਿਬ ਨੂੰ ਤਾਂ ਕੁਛ ਨਹੀਂ ਕਹਿਣਾ, ਕਿਉਂਕਿ ਸਿਪਾਹੀ ਤਾਂ ਸਿਪਾਹੀ ਹੁੰਦੇ ਆ ਤੇ ਜ਼ਿੰਮੇਵਾਰ ਤਾਂ ਕਮਾਂਡਰ ਹੈ। ਤੇ ਕਮਾਂਡਰ ਜਿਹੜਾ ਇਸ ਵੇਲੇ ਉਹ ਭਗੌੜੇ ਦਲ ਦਾ ਆਗੂ ਬਣਿਆ ਹੋਇਆ, ਜਿਹੜਾ ਪ੍ਰਧਾਨ ਹੈ। ਤੇ ਮੈਂ ਉਹਨੂੰ ਹੀ ਸਵਾਲ ਪੁੱਛਣਾ ਵੀ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਹਰ ਪ੍ਰਕਾਰ ਦੀ ਨਿਗਰਾਨੀ ਰੱਖ ਰਹੇ ਹੋ ਤੇ ਤੁਹਾਡੇ ਨੱਕ ਦੇ ਹੇਠ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜ਼ਮੀਨਾਂ ਵਿਕ ਰਹੀਆਂ ਨੇ, ਮੁਲਾਜ਼ਮ ਵਿਕ ਰਹੇ ਨੇ। ਮੈਂ ਜਿੰਨਾ ਚਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਸੇਵਾ ਕੀਤੀ ਹੈ, ਮੈਂ ਇੱਕ ਗੱਲ ਭਲੀ ਭਾਂਤ ਜਾਣਦਾ ਹਾਂ ਕਿ ਕੋਈ ਮੁਲਾਜ਼ਮ ਜਿਹੜਾ ਹੈ ਐਡਾ ਵੱਡਾ ਕਦਮ ਜਿਹੜਾ ਹੈ ਪਿੱਛੇ ਕਿਸੇ ਸਪੋਰਟ ਤੋਂ ਬਿਨਾਂ ਬਿਲਕੁਲ ਨਹੀਂ ਕਰ ਸਕਦਾ। ਕਿਸੇ ਨਾ ਕਿਸੇ ਮੈਂਬਰ ਦੀ, ਕਿਸੇ ਨਾ ਕਿਸੇ ਅਧਿਕਾਰੀ ਦੀ ਉਹਨੂੰ ਸਪੋਰਟ ਹੋਊਗੀ, ਸ਼ਹਿ ਹੋਊਗੀ, ਹਿੱਸਾ ਪੱਤੀ ਹੋਊਗਾ, ਤਾਂ ਹੀ ਮੈਨੇਜਰ ਜਿਹੜਾ ਹੈ ਉਹ ਇਸ ਵੱਡੀ ਪੱਧਰ ਦੇ ਉੱਤੇ ਕਰਪਸ਼ਨ ਕਰਨ ਦੇ ਲਈ ਜਿਹੜਾ ਹੈ ਉਹ ਯਤਨ ਕਰ ਸਕਦਾ, ਵਰਨਾ ਕਿਸੇ ਮੁਲਾਜ਼ਮ 'ਚ ਹਿੰਮਤ ਨਹੀਂ ਹੈ ਕਿ ਉਹ ਗੁਰਦੁਆਰਾ ਸਾਹਿਬ ਦੀ ਜ਼ਮੀਨ ਨੂੰ ਜਿਹੜਾ ਵੇਚ ਕੇ ਤੇ ਆਪਣੇ ਨਿੱਜੀ ਖਾਤੇ ਦੇ ਵਿੱਚ ਉਹਦੇ ਪੈਸੇ ਪਵਾ ਲੇ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਅਸੀਂ ਇਹ ਮੰਗ ਕਰਦੇ ਹਾਂ, ਮੈਂਬਰ ਸਾਹਿਬ ਵੀ ਸਾਡੇ ਨਾਲ ਬੈਠੇ ਨੇ, ਸੀਨੀਅਰ ਬੈਠੇ ਨੇ, ਕਿ ਇਹਦੀ ਜਿਹੜੀ ਜਾਂਚ ਹੈ ਉਹ ਕਿਸੇ ਨਿਰਪੱਖ ਧਿਰ ਤੋਂ ਕਰਾਈ ਜਾਵੇ। ਆਪਣੀ ਮੈਂਬਰਾਂ ਦੀ ਕਮੇਟੀ ਬਣਾਤੀ ਹੈ ਤੇ ਆਪਣੇ ਮੈਂਬਰਾਂ ਦੀ ਕਮੇਟੀ ਬਣਾ ਕੇ ਕਲੀਨ ਚਿੱਟ ਲਈ ਜਾਣੀ ਹੈ। ਤੇ ਜਿਹੜੇ ਅਧਿਕਾਰੀਆਂ ਨੇ ਚਿੱਠੀ ਜਾਰੀ ਕੀਤੀ ਹੈ, ਜ਼ਮੀਨ ਵੇਚਣ ਦੇ ਅਧਿਕਾਰ ਮੈਨੇਜਰ ਨੂੰ ਦਿੱਤੇ ਹੈ, ਤੇ ਉਹਨਾਂ ਦੇ ਉੱਤੇ ਹੁਣ ਤੱਕ ਕਾਰਵਾਈ ਕਿਉਂ ਨਹੀਂ ਹੋਈ ਹੈ? ਉਹ ਹੁਣ ਡਿਊਟੀਆਂ ਦੇ ਉੱਤੇ ਕਿਉਂ? ਜਿਨ੍ਹਾਂ ਨੇ ਗਵਾਹੀ ਪਾਈ ਹੈ ਉਹ ਡਿਊਟੀਆਂ ਦੇ ਉੱਤੇ ਕਿਉਂ ਹੈ? ਮੈਨੂੰ ਨਹੀਂ ਪਤਾ ਕੌਣ ਹੈ ਕੌਣ ਨਹੀਂ ਹੈ। ਇਹ ਬੜਾ ਵੱਡਾ ਮਸਲਾ ਹੈ, ਛੋਟਾ ਮਸਲਾ ਨਹੀਂ ਹੈ। ਗੁਰੂ ਘਰ ਦੀਆਂ ਜ਼ਮੀਨਾਂ ਜਿਹੜੀਆਂ ਹੈ ਕੌਡੀਆਂ ਦੇ ਭਾਅ ਵੇਚੀਆਂ ਜਾ ਰਹੀਆਂ। ਜੇ ਹਰ ਪੰਜਾਬੀ ਸਰਕਾਰ ਵੱਲੋਂ ਵੇਚੀਆਂ ਜਾ ਰਹੀਆਂ ਜ਼ਮੀਨਾਂ ਤੋਂ ਦੁਖੀ ਹੈ, ਤੇ ਫਿਰ ਹਰ ਦੁਨੀਆ 'ਚ ਵਸਦਾ ਸਿੱਖ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੀ ਇਹ ਜ਼ਮੀਨ ਵੇਚੀ ਗਈ ਹੈ ਉਹਦੇ ਤੋਂ ਬਹੁਤ ਦੁਖੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਖੁਦ ਮੰਨ ਲਿਆ ਕਿ ਜ਼ਮੀਨ ਵੇਚੀ ਗਈ ਹੈ। ਇਹ ਬਹੁਤ ਵੱਡਾ ਘਪਲਾ ਹੈ ਤੇ ਜਿਹੜੇ ਜ਼ਿੰਮੇਵਾਰ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ 328 ਸਰੂਪਾਂ ਵਾਂਗ ਉਹਨਾਂ ਨੂੰ ਸਸਪੈਂਡ ਕਰਕੇ ਹੀ ਸਰਨਾ ਨਹੀਂ ਚਾਹੀਦਾ। ਮੈਂ ਇਹ ਅਪੀਲ ਕਰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿ ਉਹਨਾਂ ਦੇ ਪਰਚੇ ਦਰਜ ਕਰਾਉਣੇ ਚਾਹੀਦੇ ਨੇ। ਜਿਨ੍ਹਾਂ ਨੇ ਇਹ ਘਿਨਾਉਣੀ ਹਰਕਤ ਕੀਤੀ ਹੈ ਉਹਨਾਂ ਦੇ ਪਰਚੇ ਦਰਜ ਕਰਾ ਕੇ ਉਹਨਾਂ ਨੂੰ ਗ੍ਰਿਫਤਾਰ ਕਰਾਉਣ ਦੇ ਲਈ ਜਿਹੜਾ ਹੈ ਉਹ ਸਰਕਾਰ ਤੋਂ ਮੰਗ ਕਰਨੀ ਚਾਹੀਦੀ ਹੈ। ਉਹ ਗ੍ਰਿਫਤਾਰ ਹੋਣੇ ਚਾਹੀਦੇ ਨੇ ਬੰਦੇ ਜਿਨ੍ਹਾਂ ਨੇ ਗੁਰੂ ਘਰ ਦੀਆਂ ਜ਼ਮੀਨਾਂ ਜਿਹੜੀਆਂ ਹੈ ਉਹ ਵੇਚੀਆਂ ਨੇ।